ਇਹ ਉਹ ਬੀਜ ਨੇ ਜਿਨ੍ਹਾਂ ਨੂੰ ਸਾਡੇ ਬਜ਼ੁਰਗ, ਜਿਨ੍ਹਾਂ ਨੂੰ ਸਾਡੇ ਦਾਦੇ ਪੜਦਾਦੇ ਬਤੌਰ ਮੈਡੀਸਨ ਯੂਜ਼ ਕਰਦੇ ਸੀ, ਪਰ ਅੱਜ ਅਸੀਂ ਇਸ ਦਾ ਉਪਯੋਗ ਭੁੱਲ ਗਏ ਹਾਂ। ਇਸੇ ਕਰਕੇ ਡਾਕਟਰਾਂ, ਹਕੀਮਾਂ, ਵੈਦਾਂ ਦੇ ਲੜ ਲੱਗ ਗਿਆ।
ਬਹਿ ਕੇ ਦੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ।
ਮਤਲਬ ਬਾਬੇ ਭੰਗੜਾ ਪਾਉਣ ਲੱਗ ਜਾਣਗੇ,
ਬਾਬੇ ਭੰਗੜਾ ਪਾਉਣ ਲੱਗ ਜਾਣਗੇ ਜਦੋਂ ਇਹ ਵਾਲਾ ਪਾਣੀ ਪੀਣਗੇ।
ਕਿਆ ਬਾਤ,
ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦੇਣੀ ਹੈ। ਕੰਚ ਦਾ ਡੋਂਗਾ ਹੋਵੇ ਤੁਹਾਡੇ ਕੋਲੇ, ਕੰਚ ਦਾ ਗਲਾਸ ਹੋਵੇ, ਉਹਦੇ ਵਿੱਚ ਤੁਸੀਂ ਭਿਉਂ ਦੇਣੀ ਹੈ।
ਠੀਕ ਹੈ,
ਜਦੋਂ ਤੁਸੀਂ ਕੰਚ ਦੇ ਗਲਾਸ ਦੇ ਵਿੱਚ ਰਾਤ ਨੂੰ ਇਹਨੂੰ ਭਿਉਂ ਦੋਗੇ, ਹੁਣ ਇਹ ਇਸ ਤਰ੍ਹਾਂ ਦੀ ਚੀਜ਼ ਤਿਆਰ ਹੋ ਗਈ ਜੋ ਸਵੇਰੇ ਉੱਠ ਕੇ ਤੁਹਾਡੇ ਪੇਟ ਨੂੰ ਪ੍ਰੋਬਾਇਓਟਿਕਸ ਰਿਚ ਕਰਾ ਦੂਗੀ। ਜੋ ਵੀ ਤੁਸੀਂ ਅੱਗੇ ਸਰੀਰ 'ਚ ਖਾਓਗੇ ਉਹ 'ਚੋਂ ਵਿਟਾਮਿਨਸ ਐਕਸਟ੍ਰੈਕਟ ਕਰ ਲੂਗੀ।
ਠੀਕ ਹੈ।
ਜਿਨ੍ਹਾਂ ਬਜ਼ੁਰਗਾਂ ਦੀਆਂ ਪੈੜਾਂ ਦੇ ਵਿੱਚ ਦੇਖ ਕੇ ਤੁਸੀਂ ਪੈਰ ਦੇ ਉੱਤੇ ਪੈਰ ਰੱਖ ਕੇ ਬਾਪੂ ਜੀ ਦੇ ਘਨੇੜੇ ਚੜ੍ਹ ਕੇ ਤੁਸੀਂ ਸਾਰੀ ਦੁਨੀਆ ਜਿੱਤਦੇ ਰਹੇ ਹੋ,
ਹੂੰ
ਸਭ ਤੋਂ ਵੱਡਾ ਦੁੱਖ ਉਦੋਂ ਲੱਗਦਾ ਜਦੋਂ ਤੁਸੀਂ ਦੇਖਦੇ ਹੋ ਵੀ ਉਹ ਕੰਧੇ, ਉਹ ਹੱਥ, ਉਹ ਸਰੀਰ ਬੁੱਢੇ ਹੋ ਰਹੇ ਨੇ, ਬਜ਼ੁਰਗ ਹੋ ਰਹੇ ਨੇ
ਹੂੰ ਤੇ ਅਸੀਂ ਕੁਝ ਨਹੀਂ ਕਰ ਪਾਉਂਦੇ।
ਔਰ ਅਸੀਂ ਕੁਛ ਕਰ ਨਹੀਂ ਸਕਦੇ।
ਹੂੰ
ਸਭ ਤੋਂ ਦੁਨੀਆ ਦਾ ਵੱਡਾ ਦੁੱਖ ਹੈ। ਬੜੇ ਸਾਰੇ ਸਾਡੇ ਬਜ਼ੁਰਗ ਨੇ, ਉਹਨਾਂ ਦਾ ਜੀਵਨ ਦਾ ਸ਼ੋਸ਼ਣ ਹੋ ਰਿਹਾ, ਉਹ ਦਵਾਈਆਂ 'ਤੇ ਲੱਗੇ ਹੋਏ ਨੇ, ਵੀਹ ਵੀਹ ਤੀਹ ਤੀਹ ਸਾਲ ਤੱਕ ਬੀ ਪੀ ਦੀ ਗੋਲੀ, ਸ਼ੂਗਰ ਦੀ ਗੋਲੀ ਚੱਲ ਰਹੀ ਆ।
ਹੂੰ
ਉਹ ਦੇਖ ਕੇ ਬੜਾ ਅਜੀਬ ਲੱਗਦਾ।
ਬਜ਼ੁਰਗ ਕਹਿੰਦੇ ਨੇ ਸਾਡੀ ਸਿਹਤ ਠੀਕ ਹੀ ਨਹੀਂ ਹੈ। ਮੰਨ ਲਓ ਸਾਡੀ ਸਿਹਤ ਠੀਕ ਨਹੀਂ ਹੈ ਤੇ ਫਿਰ ਮਨ ਵੀ ਠੀਕ ਨਹੀਂ ਹੋ ਸਕਦਾ।
ਮਾਨਸਿਕ ਤੌਰ 'ਤੇ ਬੜੇ ਇਕੱਲੇ ਬੈਠ ਕੇ, ਨਾ ਕੋਈ ਨੇੜੇ ਹਾਲ ਚਾਲ ਪੁੱਛਣ ਵਾਲਾ, ਯਾਰ ਬੇਲੀ ਕੋਈ ਰਿਹਾ ਨਹੀਂ, ਇਕੱਲਾਪਨ ਜ਼ਿੰਦਗੀ 'ਚ ਬਹੁਤ ਜ਼ਿਆਦਾ ਆ ਗਿਆ।
ਹੂੰ ਹੂੰ ਠੀਕ ਹੈ।
ਭੁੱਲਾ ਜਿਹੜਾ ਭੁੱਲਣ ਦੀ ਆਦਤ ਪੈ ਗਈ ਉਹ ਬੜੀ ਖਤਰਨਾਕ ਪੈ ਗਈ।
ਹੂੰ
ਜੋੜਾਂ ਦੇ ਦਰਦ ਨੇ ਬੰਦੇ ਦੀ ਆਜ਼ਾਦੀ ਖੋਹ ਲਈ।
ਤੁਸੀਂ ਕਹਿ ਰਹੇ ਸੀ ਵੀ ਹੁਣ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਉਹਨਾਂ ਦਾ ਸਾਥੀ ਹੈ, ਜੀਵਨ ਸਾਥੀ ਹੈ।
ਬੰਦੇ ਤੀਹ ਤੀਹ ਬੋਤਲਾਂ ਪੈਕ ਕਰਵਾਉਂਦੇ ਨੇ ਅਤੇ ਲੈ ਕੇ ਜਾਂਦੇ ਨੇ, ਕਹਿੰਦੇ ਸਾਡੇ ਆਪਦੀ ਬਜ਼ੁਰਗਾਂ ਦੀ ਮੰਡਲੀ ਆ, ਅਸੀਂ ਸਾਰਿਆਂ ਨੂੰ ਪਿਆਉਂਦੇ ਹਾਂ। ਜਿਹੜੇ ਸਾਡੇ ਬਜ਼ੁਰਗ ਨੇ ਜਿਨ੍ਹਾਂ ਨੂੰ ਖਾਸ ਕਰਕੇ ਜੋੜਾਂ ਦੀ ਦਿੱਕਤ ਆਉਂਦੀ ਆ, ਹੁਣ ਅਸੀਂ ਹੈਰਾਨ ਹੋ ਜਾਂਦੇ ਹਾਂ, ਉਹਨਾਂ ਨੂੰ ਦਿੱਤਾ ਮਹਾਰਾਜਾ ਸ਼ਾਹੀ ਸ਼ਰਬਤ ਲਿਵਰ ਵਾਸਤੇ ਸੀਗਾ, ਉਹ ਕਹਿੰਦੇ ਸਾਡੇ ਜੋੜ ਵੀ ਠੀਕ ਹੋ ਗਏ, ਸਾਡੀ ਸ਼ੂਗਰ ਵੀ ਠੀਕ ਹੋ ਗਈ, ਸਾਡਾ ਬੀ ਪੀ ਵੀ ਠੀਕ ਹੋ ਗਿਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਹਨਾਂ ਬੀਜਾਂ ਨਾਲ ਤੁਹਾਡੀ ਅਸੀਂ ਜਾਣ ਪਛਾਣ ਕਰਾਉਣ ਲੱਗੇ ਹਾਂ। ਇਹ ਉਹ ਬੀਜ ਨੇ ਜਿਨ੍ਹਾਂ ਨੂੰ ਸਾਡੇ ਬਜ਼ੁਰਗ, ਜਿਨ੍ਹਾਂ ਨੂੰ ਸਾਡੇ ਦਾਦੇ ਪੜਦਾਦੇ ਬਤੌਰ ਮੈਡੀਸਨ ਯੂਜ਼ ਕਰਦੇ ਸੀ, ਪਰ ਅੱਜ ਅਸੀਂ ਇਸ ਦਾ ਉਪਯੋਗ ਭੁੱਲ ਗਏ ਹਾਂ। ਇਸੇ ਕਰਕੇ ਡਾਕਟਰਾਂ, ਹਕੀਮਾਂ, ਵੈਦਾਂ ਦੇ ਲੜ ਲੱਗ ਗਿਆ। ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਨੇ ਹਮੇਸ਼ਾ ਦੀ ਤਰ੍ਹਾਂ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿ ਇਸ ਤਰ੍ਹਾਂ ਦਾ ਇਹਨਾਂ ਬੀਜਾਂ ਦੇ ਵਿੱਚ ਕੀ ਚੀਜ਼ ਹੈ ਜੋ ਤੁਹਾਡੇ ਸਰੀਰ ਦੇ ਉੱਤੇ ਜਾਦੂਈ ਅਸਰ ਕਰ ਸਕਦੀ ਹੈ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਫਰੂਕੀ ਜੀ, ਅਤੇ ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ, ਤੇ ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ। ਫਰੂਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰਾ ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਸਵਾਲ ਹੈ ਵੀ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਕੀ ਹੈ?
ਹੂੰ ਹੂੰ ਸਾਡੇ ਹਿਸਾਬ ਨਾਲ ਤੇ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਤੁਸੀਂ ਪਖਾਨੇ ਵਾਸਤੇ ਜਾ ਰਹੇ ਹੋ ਔਰ ਤੁਹਾਡਾ ਪੇਟ ਸਾਫ਼ ਨਹੀਂ ਹੋ ਰਿਹਾ। ਸਾਰੇ ਬਿਮਾਰੀਆਂ ਦੀ ਜੜ ਹੈ।
ਪਰ ਇੱਕ ਮਿੰਟ ਹੱਥ ਦਿਓ ਭਾਜੀ।
ਜੀ
ਜਿਹੜੇ ਹੱਥਾਂ ਨੇ ਫਰੂਕੀ ਜੀ ਤੁਹਾਨੂੰ ਸਭ ਤੋਂ ਵੱਡਾ ਦੁੱਖ ਦੁਨੀਆ ਦਾ,
ਜੀ ਹੂੰ
ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਹੈ ਨਾ ਫਰੂਕੀ ਜੀ, ਉਹ ਇਹ ਆ ਵੀ ਜਿਨ੍ਹਾਂ ਹੱਥਾਂ ਨੇ ਤੁਸੀਂ ਚੀਚੀ ਫੜ ਕੇ ਤੁਰੇ ਹੋ,
ਹੂੰ ਹੂੰ
ਅੱਜ ਉਹ ਹੱਥ ਤੁਸੀਂ ਦੇਖ ਰਹੇ ਹੋ ਵੀ ਉਹ ਬੁੱਢੇ ਹੋ ਰਹੇ ਨੇ।
ਓਏ ਹੋਏ
ਜਿਨ੍ਹਾਂ ਬਜ਼ੁਰਗਾਂ ਦੀਆਂ ਪੈੜਾਂ ਦੇ ਵਿੱਚ ਦੇਖ ਕੇ ਤੁਸੀਂ ਪੈਰ ਦੇ ਉੱਤੇ ਪੈਰ ਰੱਖ ਕੇ ਬਾਪੂ ਜੀ ਦੇ ਘਨੇੜੇ ਚੜ੍ਹ ਕੇ ਤੁਸੀਂ ਸਾਰੀ ਦੁਨੀਆ ਜਿੱਤਦੇ ਰਹੇ ਹੋ,
ਹੂੰ
ਸਭ ਤੋਂ ਵੱਡਾ ਦੁੱਖ ਉਦੋਂ ਲੱਗਦਾ ਜਦੋਂ ਤੁਸੀਂ ਦੇਖਦੇ ਹੋ ਵੀ ਉਹ ਕੰਧੇ, ਉਹ ਹੱਥ, ਉਹ ਸਰੀਰ ਬੁੱਢੇ ਹੋ ਰਹੇ ਨੇ, ਬਜ਼ੁਰਗ ਹੋ ਰਹੇ ਨੇ
ਹੂੰ ਤੇ ਅਸੀਂ ਕੁਝ ਨਹੀਂ ਕਰ ਪਾਉਂਦੇ
ਔਰ ਅਸੀਂ ਕੁਛ ਕਰ ਨਹੀਂ ਸਕਦੇ।
ਹੂੰ
ਸਭ ਤੋਂ ਦੁਨੀਆ ਦਾ ਵੱਡਾ ਦੁੱਖ ਹੈ। ਔਰ ਸਰੀਰਕ ਤੌਰ 'ਤੇ ਤਾਂ ਚਲੋ ਇਸ ਤਰ੍ਹਾਂ ਦੇ ਕਈ ਨੁਕਤੇ ਹੈਗੇ ਨੇ ਜਿਹੜੇ ਉਹਨਾਂ ਦੀ ਮਦਦ ਕਰ ਸਕਦੇ ਆ, ਬਜ਼ੁਰਗਾਂ ਦੀ ਮਦਦ ਕਰ ਸਕਦੇ ਆ। ਤੰਦਰੁਸਤੀ ਵਾਸਤੇ ਅਸੀਂ ਉਹਨਾਂ ਨੂੰ ਮਹਾਰਾਜਾ ਸ਼ਾਹੀ ਸ਼ਰਬਤ ਦੇ ਸਕਦੇ ਹਾਂ।
ਜੀ
ਪਰ ਜੋ ਉਹਨਾਂ ਦੇ ਹਾਲਾਤ ਨੇ, ਅੱਜ ਕੁਛ ਆਪਾਂ ਉਹਨਾਂ ਦੇ ਵਿਸ਼ੇ ਦੇ ਉੱਤੇ ਗੱਲ ਕਰਾਂਗੇ ਵੀ ਜੋ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਸਾਡੇ ਬਜ਼ੁਰਗ ਨੇ, ਸਾਡੀਆਂ ਮਾਤਾਵਾਂ ਨੇ, ਸਾਡੇ ਬਾਪੂ ਜੀ ਹੋਣੀ ਨੇ, ਜਿੰਨੇ ਵੀ ਨੇ, ਅਸੀਂ ਸਾਰਿਆਂ ਦਾ ਪ੍ਰੋਬਲਮਸ ਅਸੀਂ ਬਹੁਤ ਨੇੜਿਓਂ ਦੇਖਿਆ ਫਰੂਕੀ ਜੀ।
ਅੱਛਾ
ਬੜੀ ਵਾਰੀ ਨਾ ਓ ਪੀ ਡੀ ਦੇ ਵਿੱਚ ਪ੍ਰੈਕਟਿਸ ਦੇ ਵਿੱਚ ਅਸੀਂ ਇੱਕ ਚੀਜ਼ ਦੇਖੀ। ਇੱਕ ਵਾਰੀ ਸਾਡੇ ਕੋਲੇ ਦੋ ਬੱਚੇ ਆਏ, ਛੋਟੇ ਛੋਟੇ ਬੱਚੇ ਆਏ, ਕਹਿੰਦੇ ਸਾਡੀ ਮਦਰ ਦਾ ਨਾ ਜੀ ਲਿਵਰ ਡੈਮੇਜ ਹੋ ਗਿਆ, ਡਾਕਟਰ ਕਹਿੰਦੇ ਸੱਤਰ ਪਰਸੈਂਟ ਡੈਮੇਜ ਆ, ਤੇ ਸਾਨੂੰ ਤੁਹਾਡੇ ਬਾਰੇ ਕਿਸੇ ਤੋਂ ਸੁਣਨ ਨੂੰ ਮਿਲਿਆ ਵੀ ਮਹਾਰਾਜਾ ਸ਼ਾਹੀ ਸ਼ਰਬਤ ਮਦਦ ਕਰਦਾ ਲਿਵਰ ਵਾਸਤੇ। ਉਹ ਛੋਟੇ ਬੱਚਿਆਂ ਬਸ ਰੋਏ ਨਹੀਂ, ਅਦਰਵਾਈਜ਼ ਉਹਨਾਂ ਦੇ ਚਿਹਰੇ, ਹਾਵ ਭਾਵ ਸਭ ਉਹੀ ਬਿਆਨ ਕਰ ਰਹੇ ਸੀਗੇ ਵੀ ਅਸੀਂ ਆਪਦੀ ਮਾਂ ਨੂੰ ਖੋਣਾ ਨਹੀਂ ਚਾਹੁੰਦੇ।
ਹੂੰ ਹੂੰ
ਤੇ ਡਾਕਟਰਾਂ ਨੇ ਹੌਸਪੀਟਲਾਈਜ਼ ਕੀਤਾ ਹੋਇਆ, ਉਹ ਬੱਚੇ ਸਹਿਮੇ ਹੋਏ ਨੇ। ਔਰ ਜਦੋਂ ਅਸੀਂ ਰਿਪੋਰਟਸ ਦੇਖੀਆਂ, ਤੁਸੀਂ ਫਰੂਕੀ ਜੀ ਯਕੀਨ ਕਰਿਓ, ਫੈਟੀ ਲਿਵਰ ਗ੍ਰੇਡ ਟੂ, ਤੇ ਡਾਕਟਰਾਂ ਨੇ ਇੱਥੇ ਤੱਕ ਡਿਕਲੇਅਰ ਕਰਤਾ ਵੀ ਸੱਤਰ ਪਰਸੈਂਟ ਲਿਵਰ ਡੈਮੇਜ ਹੈ ਜੀ ਤੁਹਾਡਾ। ਜਦੋਂ ਮੈਂ ਰਿਪੋਰਟਸ ਦੇਖੀਆਂ, ਉਹ ਕਹਿੰਦੇ ਸਿਰਫ ਫੈਟੀ ਲਿਵਰ ਗ੍ਰੇਡ ਟੂ। ਮੈਂ ਕਿਹਾ ਇਹ ਤਾਂ ਕੁਛ ਵੀ ਨਹੀਂ ਦਿੱਕਤ ਹੈਗੀ ਤੁਹਾਨੂੰ, ਇਹ ਤਾਂ ਆਪਾਂ ਠੀਕ ਕਰ ਸਕਦੇ ਹਾਂ।
ਓਕੇ, ਠੀਕ ਹੈ।
ਪਰ ਉਹ ਬੱਚਿਆਂ ਨੂੰ, ਉਹ ਮਾਵਾਂ ਨੂੰ, ਹੁਣ ਇੱਕ ਸਾਡੇ ਕੋਲ ਕੱਲ੍ਹ ਇੱਕ ਆਂਟੀ ਜੀ ਆਏ ਸੀਗੇ, ਮਾਵਾਂ ਦੀ, ਸਾਡੀ ਮਾਂ ਦੀ ਉਮਰ ਦੇ ਨੇ, ਮੇਰੀ ਦਾਦੀ ਜੀ ਦੀ ਉਮਰ ਦੇ ਆਪਾਂ ਕਹਿ ਸਕਦੇ ਹਾਂ, ਸੱਤਰ ਸਾਲ ਦੇ ਸੀਗੇ।
ਹੂੰ
ਉਹ ਕਹਿੰਦੇ ਮੇਰੇ ਯੂਰਿਕ ਐਸਿਡ ਨਾਲ ਇੰਨੀ ਕੁ ਵੱਡੀ ਦਿੱਕਤ ਪਰੇਸ਼ਾਨੀ ਹੈ ਵੀ ਜਦੋਂ ਮੈਂ ਜੋੜ ਸਵੇਰੇ ਉੱਠ ਕੇ ਮੰਜੇ ਤੋਂ ਥੱਲੇ ਰੱਖਦੀ ਹਾਂ ਤਾਂ ਸਰੀਰ ਸਾਰਾ ਐਂ ਬਰਫ਼ ਦੀ ਸੀਲੀ 'ਚ ਜਿਵੇਂ ਲੱਗਿਆ ਹੋਵੇ, ਇੰਨਾ ਆਕੜਿਆ ਹੁੰਦਾ।
ਇੰਨਾ ਆਕੜਿਆ। ਹੂੰ
ਹੌਲੀ ਹੌਲੀ ਉਹ ਖੁੱਲ੍ਹਦਾ ਅਤੇ ਮੈਂ ਅੱਗੇ ਆਪਦੀ ਪੈੜ ਚੱਲਦੀ ਹਾਂ।
ਹੂੰ
ਸੋ ਅੱਜ ਦੀ ਵੀਡੀਓ ਦਾ ਮੇਨ ਵਿਸ਼ੇ ਇਹ ਹੈ ਫਰੂਕੀ ਜੀ ਵੀ ਜਿਹੜੇ ਸਾਡੇ ਸਮਾਜ ਦੇ ਵਿੱਚ ਬਜ਼ੁਰਗ ਨੇ ਬਹੁਤ ਸਾਰੇ, ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਅਸੀਂ ਦੇਖਦੇ ਹਾਂ ਬਜ਼ੁਰਗਾਂ ਨੇ ਬੁਢਾਪੇ ਨੂੰ ਇੱਕ ਗਾਲ ਦੇ ਤੌਰ 'ਤੇ ਸਮਝਿਆ ਹੋਇਆ।
ਹੂੰ
ਆਪਣੇ ਪੰਜਾਬ ਦੇ ਵਿੱਚ ਅਕਸਰ ਇਹ ਗੱਲ ਕਹੀ ਜਾਂਦੀ ਆ, ਕੀ ਗੱਲ ਹੋ ਗਈ, ਕੰਮ ਨਹੀਂ ਹੁੰਦਾ, ਬੁੱਢਾ ਹੋ ਗਿਆ।
ਹੂੰ
ਹਾਲਾਂਕਿ ਬੁਢਾਪੇ ਦਾ ਅਸਲ ਮਤਲਬ ਕੀ ਆ?
ਕੀ ਹੈ ਜੀ?
ਬੁਢਾਪੇ ਦਾ ਅਸਲੀ ਮਤਲਬ ਫਰੂਕੀ ਜੀ ਇਹ ਸੀ ਵੀ ਬੰਦਾ ਬੇਫਿਕਰੀ ਦੇ ਨਾਲ, ਸਕੂਨ ਨਾਲ ਪੋਤੇ ਪੋਤੀਆਂ ਨਾਲ ਖੇਡ ਰਿਹਾ, ਆਨੰਦ ਮੰਗਲ, ਕੋਈ ਜ਼ਿੰਮੇਵਾਰੀ ਨਹੀਂ ਸਿਰ ਤੇ, ਬੱਚਿਆਂ ਨੇ ਆਪਦਾ ਕੰਮ ਸਾਂਭ ਲਿਆ, ਅਗਾਂਹ ਪੋਤੀਆਂ ਨਾਲ ਉਹ ਆਨੰਦ ਮੰਗਲ ਖੇਡ ਰਹੇ ਨੇ।
ਹੂੰ
ਤੁਸੀਂ ਇਮੈਜਿਨ ਇੱਕ ਵਾਰੀ ਕਰਕੇ ਵੇਖੋ, ਅਸੀਂ ਉਹ ਹਾਲਾਤ ਦੇਖਦੇ ਹਾਂ ਆਪਦੀ ਅੱਖਾਂ ਤੋਂ ਵੀ ਹਾਲਾਤ ਸਾਡੇ ਉਸ ਬਜ਼ੁਰਗ ਦੇ ਕੀ ਨੇ, ਵੀ ਸਾਰਾ ਪਰਿਵਾਰ ਖੜ੍ਹਾ ਅਤੇ ਦਾਦੇ ਨੂੰ ਪੋਤੀ ਦਾ ਨਾਮ ਭੁੱਲ ਕੇ ਖੇਡਦੇ ਖੇਡਦੇ, ਅਤੇ ਸਾਰਾ ਪਰਿਵਾਰ ਦੇਖ ਰਿਹਾ ਵੀ ਦਾਦਾ ਜੀ ਪੋਤੀ ਨਾਲ ਖੇਡ ਰਹੇ ਨੇ ਪਰ ਨਾਮ ਭੁੱਲ ਗਏ।
ਹੂੰ ਹੂੰ ਹੂੰ
ਪੋਤੀ ਦਾ ਨਾਮ ਕੀ ਆ, ਉਹ ਨਾਮ ਹੀ ਯਾਦਦਾਸ਼ਤ ਤੋਂ ਗਾਇਬ ਹੋ ਗਿਆ। ਅਤੇ ਉਦੋਂ ਉਹਨਾਂ ਦਾ ਬੱਚਾ ਵੀ ਰੋਂਦਾ, ਉਹਨਾਂ ਦੀ ਬਹੂ ਵੀ ਰੋਂਦੀ ਆ, ਉਹਨਾਂ ਸਾਰਾ ਟੱਬਰ ਰੋਂਦਾ ਵੀ ਯਾਰ ਅਸੀਂ ਇਹ ਬਜ਼ੁਰਗ ਹੋ ਰਹੇ ਨੇ ਪਰ ਅਸੀਂ ਕੁਛ ਕਰ ਨਹੀਂ ਸਕਦੇ ਜਿਹਦੇ ਨਾਲ ਇਹ ਸਾਰੀਆਂ ਚੀਜ਼ਾਂ ਕਾਇਮ ਰਹਿਣ।
ਹੂੰ
ਔਰ ਬੜਾ ਦਰਦ ਲੱਗਦਾ ਦੇਖ ਕੇ ਵੀ ਜਿਹੜਾ ਗਿਆਨ ਸਾਡੇ ਬਜ਼ੁਰਗਾਂ ਨੂੰ ਸੀਗਾ, ਬੜੇ ਸਾਰੇ ਸਾਡੇ ਬਜ਼ੁਰਗ ਨੇ ਉਹਨਾਂ ਦਾ ਜੀਵਨ ਦਾ ਸ਼ੋਸ਼ਣ ਹੋ ਰਿਹਾ, ਉਹ ਦਵਾਈਆਂ 'ਤੇ ਲੱਗੇ ਹੋਏ ਨੇ, ਵੀਹ ਵੀਹ ਤੀਹ ਤੀਹ ਸਾਲ ਤੱਕ ਬੀ ਪੀ ਦੀ ਗੋਲੀ, ਸ਼ੂਗਰ ਦੀ ਗੋਲੀ ਚੱਲ ਰਹੀ ਆ।
ਹੂੰ
ਉਹ ਦੇਖ ਕੇ ਬੜਾ ਅਜੀਬ ਲੱਗਦਾ ਵੀ ਯਾਰ ਕੋਈ ਫਾਇਦਾ ਨਹੀਂ ਹੋਇਆ ਵੀ ਜ਼ਿੰਦਗੀ 'ਤੇ ਆਏ, ਅਤੇ ਜਿਹੜੇ ਸਾਡੇ ਸਮਾਜ ਦਾ ਜਿਹੜੇ ਸਾਡਾ ਸਾਰੀ ਨੀਂਹ ਪੱਥਰ ਜਿਨ੍ਹਾਂ ਲੋਕਾਂ ਨੇ ਰੱਖਿਆ, ਅੱਜ ਉਹ ਬੰਦੇ ਰੁਲਦੇ ਪਏ ਨੇ।
ਹੂੰ ਹੂੰ
ਉਹ ਬੰਦੇ ਇਕੱਲੇ ਕਮਰਿਆਂ ਦੇ ਵਿੱਚ ਬੈਠ ਕੇ, ਮੰਜਿਆਂ ਦੇ ਉੱਤੇ ਬਹਿ ਕੇ ਕੁਰਸੀਆਂ ਵੱਲ ਦੇਖ ਰਹੇ ਨੇ।
ਹੂੰ
ਪੁੱਤ ਕੰਮਾਂ 'ਤੇ ਚਲੇ ਗਏ, ਪੋਤੇ ਪੋਤੀਆਂ ਫੋਨਾਂ 'ਚ ਲੱਗੇ ਹੋਏ ਨੇ, ਅਤੇ ਬਜ਼ੁਰਗ ਇਕੱਲੇ ਕਮਰੇ 'ਚ ਬੈਠ ਕੇ ਬੋਝ ਮਹਿਸੂਸ ਕਰਦੇ ਨੇ ਵੀ ਜਿਵੇਂ ਸਾਰੇ ਪਰਿਵਾਰ 'ਤੇ ਬੋਝ ਹੋ ਗਏ।
ਹੂੰ
ਲੈਟਰਿੰਗ ਜਾਣ ਵਾਸਤੇ ਉਹਨਾਂ ਨੂੰ ਬੋਝ ਮਹਿਸੂਸ ਹੁੰਦਾ ਵੀ ਯਾਰ ਮੈਂ ਆਪਦੇ ਪਰਿਵਾਰ 'ਤੇ ਕਿਤੇ ਬੋਝ ਹਾਂ। ਤਾਂ ਉਹਨਾਂ ਬਜ਼ੁਰਗਾਂ ਦੀ ਅੱਜ ਅਸੀਂ ਕਈ ਦਿੱਕਤਾਂ ਨੂੰ ਆਪਾਂ ਸਾਂਝਾ ਕਰਾਂਗੇ।
ਹੂੰ ਅਜਵਾਇਣ ਨਾਲ ਠੀਕ ਹੋ ਸਕਦੇ?
ਔਰ ਐਸਾ ਫਾਰਮੂਲਾ ਫਰੂਕੀ ਜੀ ਅਜਵੈਨ, ਜਿੰਨੇ ਵੀ ਇਸ ਟਾਈਮ ਮਾਤਾਵਾਂ ਪਿਤਾਵਾਂ ਦੇਖ ਰਹੇ ਨੇ, ਤੁਹਾਡੇ ਵਾਸਤੇ ਇੰਨਾ ਕੁ ਪਿਆਰਾ ਫਾਰਮੂਲਾ ਵਾ, ਤੁਹਾਨੂੰ ਵੀ ਪਤਾ ਇਹਦੀ ਕੀ ਕੀਮਤ ਆ। ਮਸਲਾ ਇਹ ਆ, ਸਾਨੂੰ ਡਰਾ ਦਿੱਤਾ ਗਿਆ, ਸਾਨੂੰ ਮੈਨੂਪਲੇਟ ਕਰ ਦਿੱਤਾ ਗਿਆ ਤੇ ਅਸੀਂ ਆਬਵੀਅਸਲੀ ਭੁੱਲ ਗਏ।
ਹੂੰ ਅਸੀਂ ਭੁੱਲ ਗਏ, ਹੂੰ
ਸੋ ਮੈਂ ਅੱਜ ਫੇਰ ਆਪਾਂ ਮੁੜ ਤੋਂ ਜੁੜਨਾ ਵਾ ਆਪਦੀਆਂ ਜੜ੍ਹਾਂ ਦੇ ਨਾਲ, ਤੇ ਮੈਂ ਤੁਹਾਡਾ ਇੱਕ ਮੈਂ ਇੱਕੋ ਹੀ ਗੱਲ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਇਕੱਲੇ ਨਹੀਂ ਹੈਗੇ, ਤੁਹਾਡੇ ਨਾਲ ਅਸੀਂ ਹੈਗੇ ਹਾਂ।
ਹੂੰ
ਤੁਸੀਂ ਇਹ ਨਾ ਸਮਝੋ ਵੀ ਤੁਹਾਡੀ ਬਿਮਾਰੀ ਤੁਹਾਡੇ 'ਤੇ ਹੈਵੀ ਆ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਬੈਠੇ ਹਾਂ। ਜਿੱਥੇ ਤੁਹਾਨੂੰ ਸਾਡੀ ਲੋੜ ਹੋਵੇ ਤੁਸੀਂ ਜੀ ਸਦਕੇ ਸਾਡਾ ਹੱਥ ਫੜ ਕੇ ਕਹਿ ਸਕਦੇ ਹੋ ਤੇ ਅਸੀਂ ਤੁਹਾਡੇ ਨਾਲ ਖੜਾਂਗੇ, ਤੁਹਾਡੀ ਮਦਦ ਕਰਾਂਗੇ।
ਠੀਕ ਹੈ, ਠੀਕ ਹੈ
ਤਾਂ ਉਹਨਾਂ ਲੋਕਾਂ ਵਾਸਤੇ ਫਰੂਕੀ ਨੁਕਤਾ ਹੈ।
ਜੀ ਜੀ। ਅੱਛਾ, ਬਜ਼ੁਰਗਾਂ ਦੀ ਤੁਸੀਂ ਗੱਲ ਕਰ ਰਹੇ ਹੋ, ਇਸ ਵੇਲੇ ਸਭ ਤੋਂ ਔਖਾ ਕੰਮ ਤਾਂ ਇਹੀ ਹੈ ਨਾ, ਬਜ਼ੁਰਗ ਕਹਿੰਦੇ ਨੇ ਸਾਡੀ ਸਿਹਤ ਠੀਕ ਹੀ ਨਹੀਂ ਹੈ। ਮੰਨ ਲਓ ਸਾਡੀ ਸਿਹਤ ਠੀਕ ਨਹੀਂ ਹੈ ਤੇ ਫਿਰ ਮਨ ਵੀ ਠੀਕ ਨਹੀਂ ਹੋ ਸਕਦਾ।
ਇੱਕ ਨਾ ਬਹੁਤ ਸੋਹਣੀ ਕਹਾਵਤ ਆ ਫਰੂਕੀ ਜੀ, ਜੇ ਤਨ ਠੀਕ, ਜੇ ਮਨ ਠੀਕ ਤਾਂ ਤਨ ਠੀਕ।
ਤਾਂ ਠੀਕ
ਸੋ ਜੇ ਤਨ ਠੀਕ ਤਾਂ ਮਨ ਵੀ ਠੀਕ।
ਠੀਕ ਹੈ।
ਹੁਣ ਮਸਲਾ ਇੱਥੇ ਇਹ ਪੈ ਗਿਆ ਵੀ ਮਾਨਸਿਕ ਤੌਰ ਤੇ ਬੜੇ ਇਕੱਲੇ ਬੈਠ ਕੇ, ਨਾ ਕੋਈ ਨੇੜੇ ਹਾਲ ਚਾਲ ਪੁੱਛਣ ਵਾਲਾ, ਯਾਰ ਬੇਲੀ ਕੋਈ ਰਿਹਾ ਨਹੀਂ, ਇਕੱਲਾਪਨ ਜ਼ਿੰਦਗੀ 'ਚ ਬਹੁਤ ਜ਼ਿਆਦਾ ਆ ਗਿਆ।
ਹੂੰ ਹੂੰ ਠੀਕ ਹੈ।
ਭੁੱਲਾ ਜਿਹੜਾ ਭੁੱਲਣ ਦੀ ਆਦਤ ਪੈ ਗਈ ਉਹ ਬੜੀ ਖਤਰਨਾਕ ਪੈ ਗਈ।
ਹੂੰ
ਜੋੜਾਂ ਦੇ ਦਰਦ ਨੇ ਬੰਦੇ ਦੀ ਆਜ਼ਾਦੀ ਖੋਹ ਲਈ, ਬਜ਼ੁਰਗਾਂ ਦੀ ਆਜ਼ਾਦੀ ਬਿਲਕੁਲ ਜ਼ਿੰਦਗੀ 'ਚੋਂ ਚਲੀ ਗਈ।
ਹੂੰ
ਉਹ ਆਜ਼ਾਦੀ ਨਹੀਂ ਹੈਗੀ ਵੀ ਉਹ ਅੱਗੇ ਜਿਹੜਾ ਬਜ਼ੁਰਗ ਸਾਡਾ ਖੇਤ ਜਾਂਦਾ ਸੀ, ਰੋਜ਼ ਜਾਂਦੇ ਕੰਮ ਕਰਦਾ ਸੀ, ਕਿਰਤ ਕਰਦਾ ਸੀ, ਟੌਰ ਨਾਲ ਘਰੇ ਵੜਦੇ ਸੀਗੇ, ਪੁੱਛਦੇ ਸੀ ਹੋਰ ਕਾਕਾ ਠੀਕ ਆ।
ਹੂੰ
ਅੱਜ ਉਹੀ ਬਜ਼ੁਰਗ ਇੱਕ ਕਮਰੇ 'ਚ ਬਹਿ ਕੇ ਕੰਧਾਂ ਵੱਲ ਦੇਖ ਰਹੇ ਨੇ।
ਹੂੰ
ਜਿਹੜਾ ਘਰ ਉਹਨਾਂ ਨੇ ਇੱਟਾਂ ਇੱਟਾਂ ਜੋੜ ਕੇ ਪੂਰਾ ਘਰ ਬਣਾਇਆ, ਅੱਜ ਉਹੀ ਇੱਟਾਂ ਵੱਲ ਦੇਖ ਕੇ ਦੇਖ ਰਹੇ ਨੇ ਵੀ ਯਾਰ ਬਸ ਇਹੀ ਹੈ ਸਾਡੀ ਲਾਸਟ ਸਮਾਂ।
ਹੂੰ
ਔਰ ਉਹਨਾਂ ਦਾ ਦਰਦ ਫਰੂਕੀ ਜੀ ਸਿਰਫ ਉਹੀ ਬੰਦਾ ਸਮਝ ਸਕਦਾ ਜਿਹੜਾ ਉਹਨਾਂ ਵਾਸਤੇ ਕੁਛ ਕਰਨਾ ਚਾਹੁੰਦਾ। ਅਦਰਵਾਈਜ਼ ਦੇਖੇ ਤੇ ਤੁਹਾਨੂੰ ਕੁਛ ਨਹੀਂ ਪਤਾ ਲੱਗਣਾ, ਤੁਹਾਨੂੰ ਲੱਗਣਾ ਵੀ ਕੋਈ ਨਹੀਂ, ਇਹ ਆਪਦਾ ਵਧੀਆ ਇੰਜੋਏ ਕਰ ਰਹੇ ਨੇ, ਵਧੀਆ ਰਿਲੈਕਸ ਆਪਦਾ ਘਰੇ ਬੈਠੇ ਨੇ।
ਨਹੀਂ ਪਤਾ ਲੱਗਦਾ। ਹੂੰ ਹੂੰ ਹੂੰ
ਪਰ ਉਹਨਾਂ ਨੂੰ ਪੁੱਛ ਕੇ ਤਾਂ ਦੇਖੋ, ਉਹ ਕਹਿੰਦੇ ਆ ਬਈ ਇਹ ਸਾਡਾ ਜੀਅ ਕਰਦਾ ਵੀ ਅਸੀਂ ਉੱਠ ਕੇ ਤੁਰੀਏ, ਭੱਜੀਏ, ਨੱਠੀਏ, ਪਿੰਡ 'ਚ ਗੇੜਾ ਕੱਢ ਕੇ ਆਈਏ, ਪਰ ਲੱਕ ਸਾਥ ਨਹੀਂ ਦਿੰਦਾ, ਗੋਡੇ ਸਾਥ ਨਹੀਂ ਦਿੰਦੇ, ਗਿੱਟੇ ਗਿੱਟੇ ਸਾਥ ਨਹੀਂ ਦਿੰਦੇ ਹੈਗੇ, ਚਮੜੀ ਦੇ ਰੋਗ ਲੱਗ ਗਏ, ਲਿਵਰ ਸਾਥ ਨਹੀਂ ਦਿੰਦਾ ਹੈਗਾ, ਕੋਲੈਸਟਰੋਲ ਵਧਣ ਲੱਗ ਗਿਆ, ਬੀ ਪੀ ਦੀਆਂ ਗੋਲੀਆਂ ਲੱਗ ਗਈਆਂ, ਇੰਜੈਕਸ਼ਨਾਂ ਦੇ ਉੱਤੇ ਸਾਰੀ ਜ਼ਿੰਦਗੀ ਚੱਲ ਰਹੀ ਆ।
ਹੂੰ ਹੂੰ
ਮਿਠਾਸ ਤਾਂ ਜ਼ਿੰਦਗੀ ਦੀ ਖਤਮ ਹੀ ਹੋ ਗਈ, ਸਿਰਫ ਔਰ ਸਿਰਫ ਚੂਰੀ ਬਚ ਗਈ ਸਾਡੇ ਕੋਲੇ ਟੀਕਿਆਂ ਅਤੇ ਗੋਲੀਆਂ ਦੀ। ਉਹ ਗੋਲੀਆਂ ਅਤੇ ਟੀਕਿਆਂ ਦੀ ਚੂਰੀ ਦੇ ਉੱਤੇ ਉਹਨਾਂ ਦੀ ਜ਼ਿੰਦਗੀ ਕੱਢ ਰਹੇ ਨੇ।
ਹੂੰ
ਔਰ ਜੇ ਇੱਕ ਦਿਨ ਗੋਲੀ ਨਾ ਖਾਣ ਤਾਂ ਐਸੀ ਘਬਰਾਹਟ ਸਰੀਰ ਦੇ ਵਿੱਚ ਉੱਠਦੀ ਹੈ, ਐਸੀ ਬੇਚੈਨੀ ਸਰੀਰ ਦੇ ਵਿੱਚ ਉੱਠਦੀ ਹੈ ਵੀ ਉਹ ਸਿਰਫ ਉਹ ਬਜ਼ੁਰਗ ਜਾਣਦਾ ਜਾਂ ਸਾਡੇ ਵਰਗਾ ਕੋਈ vaid ਹਕੀਮ ਜਿਹੜਾ ਉਹਨਾਂ ਪ੍ਰਤੀ ਦਰਦ ਰੱਖੇ ਉਹ ਸਮਝ ਸਕਦਾ।
ਹੂੰ ਹੂੰ ਜੀ ਜੀ। ਅੱਛਾ, ਤੇ ਫਿਰ ਇਹ ਦਰਦ ਹੈਗਾ ਜਿਹੜਾ, ਬਹੁਤ ਸਾਰੀਆਂ ਗੱਲਾਂ ਤੁਸੀਂ ਡੂੰਘੀਆਂ ਕੀਤੀਆਂ ਨੇ, ਸਮਾਜ ਨੂੰ ਬਹੁਤ ਰਾਹੇ ਪਾਉਣ ਵਾਲੀਆਂ, ਤੇ ਫਿਰ ਜਿਹੜੀ ਅਜਵਾਇਣ ਹੈਗੀ ਹੈ, ਕਿਵੇਂ ਬੁਢਾਪੇ ਦਾ ਸਾਥੀ ਬਣ ਸਕਦਾ ਹੈ ਉਹਨਾਂ ਦਾ, ਕਿਵੇਂ ਉਹਨਾਂ ਦੀਆਂ ਤੰਦਰੁਸਤੀ ਵਾਲੇ ਪਾਸੇ ਨੂੰ ਮੋੜ ਸਕਦਾ ਹੈ, ਜਾਂ ਫਿਰ ਜਿਨ੍ਹਾਂ ਨੂੰ ਬੁਢਾਪੇ ਤੋਂ ਡਰ ਲੱਗਦਾ ਉਹਨਾਂ ਦਾ ਡਰ ਅਜਵਾਇਣ ਨਾਲ ਵਾਲਾ ਪਾਣੀ ਕਿਵੇਂ ਦੂਰ ਕਰ ਸਕਦਾ ਹੈ?
ਵੇਖੋ, ਆਪਾਂ ਇੱਕ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਵੀ ਬੁਢਾਪੇ ਦੇ ਵਿੱਚ ਸਭ ਤੋਂ ਵੱਡਾ ਦਿੱਕਤ ਕੀ ਹੈ, ਸਭ ਤੋਂ ਵੱਡੀ ਰੋਗ ਕੀ ਹੈ, ਵੀ ਇਨਸਾਨ ਦੀ ਮੋਬਿਲਿਟੀ ਖਤਮ ਹੋ ਜਾਂਦੀ ਹੈ, ਤੋਰਾ ਫੇਰਾ ਖਤਮ ਹੋ ਜਾਂਦਾ, ਜਿਹਦੇ ਕਰਕੇ ਉਹਦਾ ਦਿਮਾਗ ਵੀ ਰੁਕਣ ਲੱਗ ਜਾਂਦਾ, ਭੁੱਲਣ ਸ਼ਕਤੀ ਵਧਣ, ਯਾਦ ਸ਼ਕਤੀ ਘੱਟ ਜਾਂਦੀ ਹੈ, ਭੁੱਲਣ ਵੱਧ ਲੱਗ ਜਾਂਦਾ।
ਹੂੰ ਤੋਰਾ ਫੇਰਾ ਖਤਮ ਹੋ। ਹੂੰ
ਬਜ਼ੁਰਗ ਘਰੋਂ ਬਾਹਰ ਨਿਕਲੇ ਤਾਂ ਰਿਸ਼ਤੇਦਾਰਾਂ ਨੂੰ ਕਹਿਣਾ ਪੈਂਦਾ ਵੀ ਭਾਈ ਦੇਖ ਲਿਓ ਕਿਤੇ ਇੱਧਰ ਉੱਧਰ ਗੁੰਮ ਨਾ ਗਏ ਹੋਣ ਵਿਚਾਰੇ। ਅਤੇ ਜਿਹੜੇ ਬਜ਼ੁਰਗਾਂ ਨੇ ਮੌਜਾਂ ਮਾਰਨੀਆਂ ਸੀਗੀਆਂ, ਵਿਚਾਰੇ ਮੌਜਾਂ ਤਾਂ ਕੀ ਮਾਰ ਰਹੇ ਨੇ, ਦਵਾਈਆਂ ਦੇ ਲਪੇਟ ਦੇ ਵਿੱਚ ਆਏ ਹੋਏ ਨੇ।
ਬਿਲਕੁਲ ਠੀਕ।
ਤਾਂ ਉਹਨਾਂ ਲੋਕਾਂ ਵਾਸਤੇ ਸਾਡੇ ਬਜ਼ੁਰਗ ਨੇ ਜਿਹੜੇ, ਉਹਨਾਂ ਨੂੰ ਮੈਂ ਨੁਕਤਾ ਦੇਣਾ ਚਾਹੁੰਦਾ ਵੀ ਜਿਹੜੀ ਅਜਵੈਨ ਆ ਨਾ ਫਰੂਕੀ ਜੀ, ਇਹਨੂੰ ਆਪਾਂ ਐਂਟੀ ਏਜਿੰਗ ਕਹਿ ਸਕਦੇ ਹਾਂ ਜੀ।
ਹੂੰ ਐਂਟੀ ਏਜਿੰਗ ਮਤਲਬ?
ਐਂਟੀ ਏਜਿੰਗ ਦਾ ਮਤਲਬ ਇਹ ਹੈ ਵੀ ਜਿਹੜਾ ਤੁਹਾਡੇ ਲਿਵਰ ਦੇ ਜ਼ਰੀਏ ਗੈਸ ਬਣਦੀ ਆ, ਜਿਹੜੇ ਤੁਹਾਡੇ ਸਰੀਰ ਦੇ ਵਿੱਚ ਬੈਕਟੀਰੀਆਸ ਬਣਦੇ ਨੇ, ਜਿਹੜੇ ਤੁਹਾਡੇ ਸਰੀਰ ਦੇ ਵਿੱਚ ਆਪਾਂ ਕਹਿ ਲਓ ਗਲਤ ਕੈਮੀਕਲ ਪ੍ਰੋਡਿਊਸ ਹੁੰਦੇ ਨੇ। ਆਪਾਂ ਜੋ ਕੁਛ ਅੱਜ ਕੱਲ੍ਹ ਖਾਂਦੇ ਹਾਂ, ਮਿਲਾਵਟ ਵਾਲਾ ਖਾਂਦੇ ਹਾਂ, ਉਹਦੇ ਵਿੱਚ ਬਹੁਤ ਤਰ੍ਹਾਂ ਦੇ ਕੈਮੀਕਲ ਆਉਂਦੇ ਆ, ਸਟੀਰੋਇਡ ਆਉਂਦੇ ਆ, ਔਰ ਉਹਦੇ ਨਾਲ ਨਾਲ ਹੀ ਬੜੇ ਤਰ੍ਹਾਂ ਦੇ ਗਲਤ ਬੈਕਟੀਰੀਆ, ਫੰਗਸ ਵੀ ਆਉਂਦੀ ਆ। ਉਹਨਾਂ ਚੀਜ਼ਾਂ ਨੂੰ ਕਿਉਰ ਕਰਨ ਵਾਸਤੇ ਅਜਵਾਇਣ ਬੜਾ ਕਾਰੀਗਰ ਰਿਜ਼ਲਟ ਲੈ ਕੇ ਆਉਂਦੀ ਆ।
ਠੀਕ ਹੈ।
ਔਰ ਜਦੋਂ ਅਸੀਂ ਪ੍ਰੈਕਟਿਸ ਦੇ ਵਿੱਚ ਦੇਖਿਆ ਫਾਰੂਕੀ ਜੀ, ਅਜਵਾਇਣ ਜਦੋਂ ਤੁਸੀਂ ਕਿਸੇ ਬਜ਼ੁਰਗ ਨੂੰ ਸਿਰਫ ਰਾਤ ਨੂੰ ਸੌਣ ਤੋਂ ਪਹਿਲਾਂ ਤਿੰਨ ਤਰ੍ਹਾਂ ਨਾਲ ਤੁਸੀਂ ਇਹਨੂੰ ਵਰਤ ਸਕਦੇ ਹੋ।
ਹੂੰ ਠੀਕ ਹੈ।
ਪਹਿਲਾ ਤਰੀਕਾ ਵਰਤਣ ਦਾ ਇਹ ਆ ਵੀ ਤੁਸੀਂ ਉਹਨਾਂ ਨੂੰ ਕਹੋ ਰੋਟੀ ਖਾ ਲਈ, ਰੋਟੀ ਖਾ ਕੇ ਆਪ ਇੱਕ ਚਮਚਾ ਲੈ ਕੇ ਉਹਨਾਂ ਦੀ ਤਲੀ 'ਤੇ ਰੱਖ ਦਿਓ ਅਤੇ ਉਹਨਾਂ ਨੂੰ ਕਹਿ ਦਿਓ ਚੱਟ ਕੇ ਚੰਗੀ ਤਰ੍ਹਾਂ ਚੱਬ ਕੇ ਉੱਤੇ ਦੀ ਕੋਸਾ ਪਾਣੀ ਪੀ ਕੇ ਸੌਂ ਜਾਣ।
ਠੀਕ ਹੈ। ਠੀਕ ਹੈ।
ਸਵੇਰੇ ਉੱਠ ਕੇ ਨਾ ਤਾਂ ਗੈਸ ਬਣੂਗੀ, ਗੈਸ ਨਹੀਂ ਬਣੂਗੀ ਤਾਂ ਜੋੜ ਨਹੀਂ ਦਰਦ ਹੋਣਗੇ, ਜੋੜ ਨਹੀਂ ਦਰਦ ਹੋਣਗੇ ਤਾਂ ਸਿਰ ਨਹੀਂ ਦੁਖੂਗਾ, ਸਿਰ ਨਹੀਂ ਦੁਖੂਗਾ ਤਾਂ ਬੰਦਾ ਤੋਰੇ ਫੇਰੇ 'ਚ ਰਹੂਗਾ, ਤੋਰੇ ਫੇਰੇ 'ਚ ਰਹੂਗਾ ਤਾਂ ਆਪੇ ਹੀ ਤੰਦਰੁਸਤ ਰਹੂਗਾ।
ਤੰਦਰੁਸਤ।
ਜਦੋਂ ਬੰਦੇ ਦੇ ਗੈਸ ਬਣਨ ਲੱਗ ਗਈ, ਪੇਟ ਖਰਾਬ ਰਹਿਣ ਲੱਗ ਗਿਆ, ਫਾਰੂਕੀ ਜੀ ਉਹਨਾਂ ਦੇ ਹਾਲਾਤ ਮੈਂ ਨਹੀਂ ਸਮਝਾ ਸਕਦਾ ਵੀ ਉਹ ਧੜਕੂ ਜੋ ਦਿਲ ਦੇ ਵਿੱਚ ਪੈਂਦਾ, ਉਹਨਾਂ ਨੂੰ ਐਂ ਘਬਰਾਹਟ ਹੁੰਦੀ ਹੈ ਵੀ ਕਿਤੇ ਅਟੈਕ ਹੋਣ ਆਇਆ ਤੇ ਹੁਣ ਆਇਆ ਤੇ ਹੁਣ ਆਇਆ।
ਜੀ ਜੀ ਜੀ। ਹੂੰ ਹੂੰ ਜੀ ਜੀ
ਸੋ ਉਹਨਾਂ ਲੋਕਾਂ ਵਾਸਤੇ ਅਜਵਾਇਣ ਵਾਲਾ ਪਾਣੀ, ਪਹਿਲਾ ਤਰੀਕਾ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਰਾਤ ਨੂੰ ਰੋਟੀ ਖਾ ਲਈ, ਉਸ ਤੋਂ ਬਾਅਦ ਤੁਸੀਂ ਜਿਹੜਾ ਚਾਹ ਪੱਤੀ ਵਾਲਾ ਚਮਚਾ, ਜਿਹਦੇ ਵਿੱਚ ਜੇ ਆਪਾਂ ਵੱਡੇ ਚਮਚੇ ਦੀ ਗੱਲ ਕਰੀਏ ਤਾਂ ਇੰਨੀ ਕੁ ਅਜਵਾਇਣ, ਤੁਸੀਂ ਇੰਨੀ ਕੁ ਅਜਵਾਇਣ ਤਲੀ ਦੇ ਉੱਤੇ ਰੱਖਣੀ ਹੈ ਅਤੇ ਤਲੀ ਦੇ ਉੱਤੇ ਰੱਖ ਕੇ ਸਿੱਧੀ ਜੀਭ ਦੇ ਉੱਤੇ ਰੱਖ ਕੇ ਇਹਨੂੰ ਚਿੱਥ ਕੇ ਉੱਪਰ ਦੀ ਗਰਮ ਪਾਣੀ ਪੀ ਲੈਣਾ।
ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਦੂਸਰਾ ਤਰੀਕਾ ਕੀ ਹੈ ਫਾਰੂਕੀ ਜੀ, ਤੁਸੀਂ ਇੰਨਾ ਕੀ ਅਜਵਾਇਣ ਲੈਣੀ ਹੈ ਸੇਮ, ਅਤੇ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਦੇਣੀ ਹੈ।
ਠੀਕ ਹੈ।
ਕੰਚ ਦਾ ਡੋਂਗਾ ਹੋਵੇ ਤੁਹਾਡੇ ਕੋਲੇ, ਕੰਚ ਦਾ ਗਲਾਸ ਹੋਵੇ, ਉਹਦੇ ਵਿੱਚ ਤੁਸੀਂ ਭਿਉਂ ਦੇਣੀ ਹੈ।
ਠੀਕ ਹੈ।
ਜਦੋਂ ਤੁਸੀਂ ਕੰਚ ਦੇ ਗਲਾਸ ਦੇ ਵਿੱਚ ਰਾਤ ਨੂੰ ਇਹਨੂੰ ਭਿਉਂ ਦੋਗੇ, ਹੁਣ ਇਹ ਇਸ ਤਰ੍ਹਾਂ ਦੀ ਚੀਜ਼ ਤਿਆਰ ਹੋ ਗਈ ਜੋ ਸਵੇਰੇ ਉੱਠ ਕੇ ਤੁਹਾਡੇ ਪੇਟ ਨੂੰ ਪ੍ਰੋਬਾਇਓਟਿਕਸ ਰਿਚ ਕਰਾ ਦੂਗੀ। ਜੋ ਵੀ ਤੁਸੀਂ ਅੱਗੇ ਸਰੀਰ 'ਚ ਖਾਓਗੇ ਉਹ 'ਚੋਂ ਵਿਟਾਮਿਨਸ ਐਕਸਟਰੈਕਟ ਕਰ ਲੂਗੀ, ਜੋ ਵੀ ਤੁਸੀਂ ਅੱਗੇ ਦਿਨ ਦੇ ਵਿੱਚ ਖਾਓਗੇ ਉਹਦੀ ਤਾਕਤ ਕੱਢ ਕੇ ਤੁਹਾਡੇ ਸਰੀਰ ਨੂੰ ਲਾਊਗੀ।
ਹੂੰ
ਔਰ ਦੂਸਰੀ ਸਭ ਤੋਂ ਖਾਸੀਅਤ ਗੱਲ ਕੀ ਹੈ, ਜਦੋਂ ਪੇਟ ਸਾਫ਼ ਤਾਂ ਤੁਹਾਡਾ ਮਨ ਵੀ ਸਾਫ਼ ਰਹਿੰਦਾ। ਜਦੋਂ ਤੁਹਾਡਾ ਮਨ ਸਾਫ਼ ਹੋ ਗਿਆ ਤੁਸੀਂ ਵੈਸੇ ਹੀ ਖੁਸ਼ ਮਿਜ਼ਾਜ ਹੋ ਜਾਓਗੇ।
ਠੀਕ ਹੈ।
ਬੜੇ ਲੋਕਾਂ ਦਾ ਅਸੀਂ ਡਿਪਰੈਸ਼ਨ ਉੱਠਦਾ ਦੇਖਿਆ, ਬੜੇ ਲੋਕ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਉਹਨਾਂ ਵਾਸਤੇ ਬੜਾ ਕਾਰੀਗਰ ਇਹ ਨੁਕਤਾ ਰਿਹਾ ਵਾ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਚਾਹੇ ਤੁਸੀਂ ਉਹਨਾਂ ਦੇ ਬੱਚੇ ਹੋ, ਚਾਹੇ ਤੁਸੀਂ ਆਪ ਬਜ਼ੁਰਗ ਹੋ, ਇਹ ਛੋਟਾ ਜਿਹਾ ਨੁਕਤਾ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾਓ।
ਹੂੰ
ਜੇਕਰ ਦੇਖੋ ਮੇਰੀ ਗੱਲ ਸਮਝੋ, ਜੇ ਕੋਈ ਦਿੱਕਤ ਪਰੇਸ਼ਾਨੀ ਸਰੀਰਕ ਤੌਰ 'ਤੇ ਆ ਜੇ, ਉਹ ਤਾਂ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਦੇ ਕੇ ਵੀ ਸੌਰਟ ਆਊਟ ਕਰ ਸਕਦੇ ਹਾਂ।
ਠੀਕ ਹੈ। ਇੱਕ ਮਾਤਾ ਜੀ ਜਿਹੜੇ ਆਏ ਸੀ, ਉਹ ਕਹਿੰਦੇ ਸੀ ਮੇਰਾ ਤਾਂ ਸਾਥੀ ਹੈ ਇਹ, ਮੇਰਾ ਧਿਆਨ ਰੱਖਣ ਵਾਲਾ।
ਤੇ ਮਹਾਰਾਜਾ ਹਾਂਜੀ
ਬਾਪੂ ਜੀ ਚਲੇ ਗਏ ਸੀ ਮਾਤਾ ਤੋਂ ਪਹਿਲਾਂ, ਜਿਹੜੇ ਮਾਤਾ ਬੈਠੇ ਸੀ, ਤੇ ਤੁਸੀਂ ਗੱਲ ਦੱਸ ਰਹੇ ਸੀ, ਤੁਸੀਂ ਕਹਿ ਰਹੇ ਸੀ ਵੀ ਹੁਣ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਉਹਨਾਂ ਦਾ ਸਾਥੀ ਹੈ, ਜੀਵਨ ਸਾਥੀ ਹੈ।
ਬਿਲਕੁਲ ਫਾਰੂਕੀ ਜੀ, ਮੈਂ ਪਰਸਨਲੀ ਚਾਹੁੰਦਾ ਵਾਂ ਜਿਹੜੇ ਇਸ ਤਰ੍ਹਾਂ ਦੇ ਬਜ਼ੁਰਗ ਜਿਹੜੇ ਮਹਾਰਾਜਾ ਸ਼ਾਹੀ ਸ਼ਰਬਤ ਨਾਲ ਠੀਕ ਹੋਏ ਨੇ, ਮੈਂ ਉਹਨਾਂ ਨੂੰ ਨਿਯੋਤਾ ਵੀ ਦੇਣਾ ਚਾਹੁੰਦਾ ਵੀ ਤੁਸੀਂ ਸਾਡੇ ਨੁਕਤੇ ਵਾਸਤੇ, ਸਾਡੇ ਫਾਰਮੂਲੇ ਵਾਸਤੇ ਬ੍ਰਾਂਡ ਅੰਬੈਸਡਰ ਹੋ।
ਤੁਸੀਂ ਯਕੀਨ ਮੰਨਿਓ ਫਰੂਕੀ ਜੀ, ਅਸੀਂ ਬਜ਼ੁਰਗਾਂ ਨੂੰ ਦੇਖਦੇ ਹਾਂ ਕਾਊਂਟਰ ਦੇ ਉੱਤੋਂ ਦੀ ਇੱਕ ਨਹੀਂ ਤੀਹ ਬੋਤਲਾਂ ਪੈਕ ਕਰਵਾਉਂਦੇ ਹੋਏ।
ਹੂੰ
ਦੋ ਹਜ਼ਾਰ ਦੀ ਇੱਕ ਬੋਤਲ ਹੈ ਤੇ ਬੰਦੇ ਤੀਹ ਤੀਹ ਬੋਤਲਾਂ ਪੈਕ ਕਰਵਾਉਂਦੇ ਨੇ ਤੇ ਲੈ ਕੇ ਜਾਂਦੇ ਨੇ, ਕਹਿੰਦੇ ਸਾਡੇ ਆਪਦੀ ਬਜ਼ੁਰਗਾਂ ਦੀ ਮੰਡਲੀ ਆ, ਅਸੀਂ ਸਾਰਿਆਂ ਨੂੰ ਪਿਆਉਂਦੇ ਹਾਂ। ਸਾਡੇ ਆਪਦੇ ਕਈ ਰਿਸ਼ਤੇਦਾਰ ਨੇ, ਉਹ ਜਦੋਂ ਵੀ ਸਾਨੂੰ ਮਿਲਣ ਆਉਂਦੇ ਨੇ, ਜਦੋਂ ਵੀ ਸਾਨੂੰ ਕਿਤੇ ਦੇਖਦੇ ਨੇ, ਉਹ ਸਾਨੂੰ ਫੋਨ ਲਾ ਕੇ ਕਹਿੰਦੇ ਨੇ ਐਂ ਕਰੀਂ ਇੱਕ ਪੇਟੀ ਤੀਹ ਬੋਤਲਾਂ ਲਈ ਸਾਨੂੰ ਪੈਕ ਕਰਕੇ ਭੇਜ ਦੀ, ਵੀ ਅਸੀਂ ਆਪਦੇ ਕੋਲੇ ਰੱਖਣੀ ਆ, ਅਸੀਂ ਡੇਲੀ ਪੀਆ ਕਰਾਂਗੇ।
ਕਿਆ ਹੂੰ ਫਾਇਦੇ ਕੀ ਹੁੰਦੇ ਨੇ ਜੀ?
ਫਰੂਕੀ ਜੀ, ਜਿਨ੍ਹਾਂ ਲੋਕਾਂ ਦੇ ਤੁਸੀਂ ਸਮਝੋ ਵੀ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਸਰੀਰ ਦਾ ਸੱਚਾ ਸਾਥੀ ਮਹਾਰਾਜਾ ਸ਼ਾਹੀ ਸ਼ਰਬਤ, ਤੇ ਉਹਦਾ ਕਾਰਨ ਕੀ ਹੈ ਵੀ ਇਹਨੇ ਸਭ ਤੋਂ ਪਹਿਲਾਂ ਕੰਮ ਕਰਨਾ ਤੁਹਾਡੇ ਲਿਵਰ ਦੇ ਉੱਤੇ, ਜਿਹਦੇ ਕਰਕੇ ਤੁਹਾਡੀ ਪਾਚਨ ਸ਼ਕਤੀ ਚੰਗੀ ਰਹਿਣੀ ਆ, ਤਾਂ ਤੁਸੀਂ ਦਿਲ ਭਰ ਕੇ ਖਾ ਸਕਦੇ ਹੋ।
ਠੀਕ। ਹੂੰ ਹੂੰ ਬੰਦਾ ਬੁੱਢਾ ਹੋ ਜੂ, ਲੀਵਰ ਨਹੀਂ ਬੁੱਢਾ ਹੋਣ ਦਿੰਦਾ, ਤੁਹਾਡਾ ਕਹਿਣ ਦਾ ਮਤਲਬ?
ਲਿਵਰ ਬਿਲਕੁਲ ਬਿਲਕੁਲ। ਬੜੇ ਲੋਕ ਮੇਰੇ ਵਾਸਤੇ ਗੱਲ ਕਰਦੇ ਆ, ਕਹਿੰਦੇ ਜੋਧਾ ਜੀ ਤੁਹਾਡਾ ਵੀ ਫੈਟੀ ਲਿਵਰ ਹੋਊਗਾ।
ਹੂੰ
ਮੇਰੇ ਰਿਪੋਰਟਸ ਰੈਡੀ ਨੇ ਜੀ, ਤੁਸੀਂ ਅੱਜ ਹੀ ਦੇਖ ਲਓ, ਮੈਂ ਕੱਲ੍ਹ ਪਰਸੋਂ ਰਿਪੋਰਟਸ ਕਰਾ ਕੇ ਆਇਆ, ਤੇ ਜਿਵੇਂ ਛੋਟੇ ਜਵਾਕ ਦਾ ਲਿਵਰ ਪਿਆ ਹੁੰਦਾ ਉਹੋ ਜਿਹਾ ਲਿਵਰ ਮੇਰਾ ਅੱਜ ਤੱਕ ਪਿਆ।
ਠੀਕ ਹੈ, ਠੀਕ ਹੈ।
ਹਾਲਾਂਕਿ ਮੇਰਾ ਆਪਦੀ ਦੇਹ ਦੇਖ ਕੇ ਬੜੇ ਲੋਕ ਸੋਚਦੇ ਵੀ ਨਹੀਂ ਯਾਰ ਬੰਦਾ ਭਾਰੀ ਆ ਸਰੀਰ ਦੇ ਵਿੱਚ,
ਨਹੀਂ, ਕਈ ਵਾਰ ਨਹੀਂ ਪਤਾ ਹੁੰਦਾ ਵੀ ਭਲਵਾਨੀ ਵੀ ਕਰਦੇ ਨੇ।
ਉਹ ਬਹੁਤ ਅੱਡ ਚੈਪਟਰ। ਤੇ ਸੋ ਇਸ ਲਈ ਬੜਾ ਮਤਲਬ ਪਰਮਾਤਮਾ ਦੀ ਕਿਰਪਾ, ਔਰ ਅਸੀਂ ਮੈਂ ਦਿਲੋਂ ਇਹਦਾ ਫੈਨ ਹਾਂ।
ਜੀ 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 ਠੀਕ ਹੈ,
ਮੈਂ ਮਹਾਰਾਜਾ ਸ਼ਾਹੀ ਸ਼ਰਬਤ ਨੂੰ ਆਪਦਾ ਇੱਕ ਸਾਥੀ ਮੰਨਦਾ ਜ਼ਿੰਦਗੀ ਦੇ ਵਿੱਚ, ਕਿਉਂਕਿ ਇਹ ਲਿਵਰ ਨੂੰ ਡਿਟੌਕਸ ਕਰਦਾ ਫਰੂਕੀ ਜੀ।
ਓਕੇ
ਔਰ ਜਿਹੜੇ ਸਾਡੇ ਬਜ਼ੁਰਗ ਨੇ ਜਿਨ੍ਹਾਂ ਨੂੰ ਖਾਸ ਕਰਕੇ ਜੋੜਾਂ ਦੀ ਦਿੱਕਤ ਆਉਂਦੀ ਆ, ਹੁਣ ਅਸੀਂ ਹੈਰਾਨ ਹੋ ਜਾਂਦੇ ਹਾਂ, ਉਹਨਾਂ ਨੂੰ ਦਿੱਤਾ ਮਹਾਰਾਜਾ ਸ਼ਾਹੀ ਸ਼ਰਬਤ ਲਿਵਰ ਵਾਸਤੇ ਸੀਗਾ, ਉਹ ਕਹਿੰਦੇ ਸਾਡੇ ਜੋੜ ਵੀ ਠੀਕ ਹੋ ਗਏ, ਸਾਡੀ ਸ਼ੂਗਰ ਵੀ ਠੀਕ ਹੋ ਗਈ, ਸਾਡਾ ਬੀ ਪੀ ਵੀ ਠੀਕ ਹੋ ਗਿਆ। ਤੇ ਮੈਂ ਕਿਹਾ ਬਾਬਾ ਜੀ ਇਹ 'ਚ ਤਾਂ ਇਹੋ ਜਿਹਾ ਕੁਛ ਹੈ ਨਹੀਂ ਗਾ।
ਓਕੇ
ਉਹ ਕਹਿੰਦੇ ਅਸੀਂ ਗੋਲੀ ਜਿਹੜੀ ਪਹਿਲਾਂ ਲੈਂਦੇ ਸੀ ਗੋਲੀ ਅਸੀਂ ਅੱਜ ਵੀ ਉਹੀ ਲੈ ਰਹੇ ਹਾਂ, ਪਰ ਇੰਨਾ ਅਸਰ ਉਹ ਗੋਲੀਆਂ ਨੇ ਕਦੇ ਨਹੀਂ ਦਿਖਾਇਆ ਸੀਗਾ ਜਿੰਨਾ ਤੁਹਾਡੇ ਸ਼ਰਬਤ ਤੋਂ ਬਾਅਦ ਦਿਖਾਇਆ।
ਹੂੰ
ਕਿਉਂਕਿ ਲਿਵਰ ਠੀਕ ਹੋ ਗਿਆ ਤਾਂ ਤੁਹਾਡੀ ਖਾਧੀ ਪੀਤੀ ਚੀਜ਼ ਤੁਹਾਡੇ ਪਚ ਕੇ ਸਰੀਰ ਨੂੰ ਲੱਗਣ ਲੱਗ ਗਈ।
ਹੂੰ ਠੀਕ ਹੈ,
ਜਦੋਂ ਚੀਜ਼ ਸਰੀਰ ਨੂੰ ਲੱਗਣ ਲੱਗ ਗਈ ਤੇ ਮੈਂ ਕਹਿੰਦਾ ਪਰਮਾਤਮਾ ਮਿਹਰ ਕਰੇ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਦਵਾਈ ਦੀ ਕਿਸੇ ਨੂੰ ਲੋੜ ਨਾ ਪਵੇ, ਇਸ ਤਰ੍ਹਾਂ ਦੇ ਨੁਕਤਿਆਂ ਦੀ ਲੋੜ ਨਾ ਪਵੇ। ਔਰ ਇੱਕ ਚੀਜ਼ ਹੋਰ ਆ ਫਰੂਕੀ ਜੀ, ਮਹਾਰਾਜਾ ਸ਼ਾਹੀ ਸ਼ਰਬਤ ਤਾਂ ਚਲੋ ਸਰੀਰਕ ਤੌਰ 'ਤੇ ਸੰਭਾਲ ਲੂਗਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਡੇ ਜਿੰਨੇ ਵੀ ਵੀਰ ਭੈਣ ਭਰਾ ਜਿਹੜੇ ਇੰਡੀਆ ਰਹਿੰਦੇ ਆ, ਫੋਰਨ ਰਹਿੰਦੇ ਆ, ਪਲੀਜ਼ ਆਪਦੇ ਮੰਮੀ ਡੈਡੀ ਨੂੰ ਨਾ ਡੇਲੀ ਸਵੇਰੇ ਉੱਠ ਕੇ ਫੋਨ ਲਾ ਕੇ ਪੁੱਛ ਲਿਆ ਕਰੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਠੀਕ ਠਾਕ ਹੋ, ਚੜ੍ਹਦੀ ਕਲਾ 'ਚ ਹੋ? ਅਸੀਂ ਬਿਲਕਦੀਆਂ ਦੇਖੀਆਂ ਨੇ ਫਰੂਕੀ ਜੀ ਮਾਤਾਵਾਂ ਜਿਹੜੀਆਂ ਕਹਿੰਦੀਆਂ ਨੇ ਵੀ ਪੁੱਤ ਮਹੀਨਾ ਹੋ ਗਿਆ ਫੋਨ 'ਤੇ ਗੱਲ ਨਹੀਂ ਹੋਈ, ਤੇ ਉੱਧਰ ਆਵਾਜ਼ ਨਹੀਂ ਸੁਣੀ।
ਠੀਕ ਹੈ। ਆਵਾਜ਼ ਨਹੀਂ ਸੁਣੀ।
ਔਰ ਉਹ ਹਾਲਾਤ ਮੈਂ ਸੱਚੀ ਕਹਿਣਾ ਤੁਸੀਂ ਬਹੁਤ ਨੇੜੇ, ਮੈਂ ਉਹੀ ਕਹਿਣ ਲੱਗਿਆ ਫਰੂਕੀ ਜੀ, ਤੁਸੀਂ ਜਿਹੜੇ ਦਰਸ਼ਕ ਇਸ ਵਕਤ ਵੇਖ ਰਹੇ ਹੋ ਤੁਸੀਂ ਬਹੁਤ ਨੇੜੇ ਹੋ ਕੇ ਸੁਣ ਰਹੇ ਹੋ, ਤਾਂ ਮੇਰੀ ਬੇਨਤੀ ਆ ਵੀ ਤੁਸੀਂ ਇਸ ਚੀਜ਼ ਨੂੰ ਸਮਝਿਓ ਵੀ ਤੁਹਾਡੀ ਇੱਕ ਛੋਟੀ ਜਿਹੀ ਕੰਮ ਜਿਹੜਾ ਕੀਤਾ, ਤੁਸੀਂ ਹਾਲ ਚਾਲ ਹੀ ਪੁੱਛਿਆ ਆਪਦੀ ਮਾਤਾ ਤੇ ਪਿਤਾ ਦਾ, ਉਹਨਾਂ ਦੀ ਜ਼ਿੰਦਗੀ ਵਧਾ ਦਿੰਦਾ, ਸੌ ਗੁਣਾ ਵਧਾ ਦਿੰਦਾ।
ਅੱਧਾ ਤਾਂ ਬਜ਼ੁਰਗ ਐਂ ਬਿਮਾਰ ਹੋ ਜਾਂਦਾ ਹੈ। ਹੂੰ
ਉਹਨਾਂ ਦੇ ਸਾਰਾ ਦਿਨ ਨੂਰ ਰਹਿੰਦਾ ਚਿਹਰੇ ਦੇ ਉੱਤੇ ਵੀ ਅੱਜ ਬੱਚਿਆਂ ਦਾ ਫੋਨ ਆਇਆ ਹੋਇਆ, ਤੇ ਉਹਨਾਂ ਦਾ ਦਿਲ ਲੱਗਿਆ ਰਹਿੰਦਾ, ਉਹਨਾਂ ਦਾ ਦਿਨ ਬਣ ਜਾਂਦਾ।
ਬਿਲਕੁਲ। ਹੂੰ
ਸੋ ਮੇਰੀ ਬੇਨਤੀ ਆ ਵੀ ਬਾਕੀ ਸਾਰੇ ਨੁਕਤੇ ਤਾਂ ਕਾਰ ਕਾਰੀਗਰ ਸਾਬਿਤ ਹੁੰਦੇ ਰਹਿਣਗੇ, ਇੱਕ ਨੁਕਤਾ ਤੁਸੀਂ ਮੇਰਾ ਫੋਰ ਗ੍ਰਾਂਟਡ ਲੈ ਲਿਓ ਵੀ ਤੁਸੀਂ ਡੇਲੀ ਸਵੇਰੇ ਉੱਠ ਕੇ, ਚਾਹੇ ਘਰੇ ਰਹਿੰਦੇ ਹੋ, ਨਾਲ ਰਹਿੰਦੇ ਹੋ, ਦੂਰ ਰਹਿੰਦੇ ਹੋ, ਜਿੱਥੇ ਵੀ ਰਹਿੰਦੇ ਹੋ, ਵਿਦੇਸ਼ 'ਚ ਰਹਿੰਦੇ ਹੋ, ਡੇਲੀ ਸਵੇਰੇ ਉੱਠ ਕੇ ਇਹੀ ਗੱਲ ਪੁੱਛਣੀ ਆ ਵੀ ਬਾਪੂ ਜੀ ਸਿਹਤਾਂ ਠੀਕ ਠਾਕ ਨੇ, ਹੋਰ ਤੰਦਰੁਸਤੀ ਆ, ਕੁਛ ਚਾਹੀਦਾ ਤਾਂ ਨਹੀਂ। ਤੁਸੀਂ ਯਕੀਨ ਮੰਨਿਓ, ਤੁਸੀਂ ਇੱਕ ਹਫ਼ਤਾ ਇਹ ਚੀਜ਼ ਕਰਨੀ ਹੈ ਨਾ, ਉਹਨਾਂ ਵਾਸਤੇ ਤਿੰਨ ਸੌ ਪੈਂਹਠ ਦਿਨਾਂ ਤੋਂ ਵੱਧ ਕੇ ਖੁਸ਼ੀ ਮਿਲ ਜਾਣੀ ਉਹਨਾਂ ਨੂੰ।
ਕਿਆ ਬਾਤ ਹੈ। ਜੀ ਜੀ।
ਬਿਲਕੁਲ
ਅੱਛਾ, ਹੁਣ ਸਾਨੂੰ ਇਹ ਦੱਸ ਵੀ ਦਿਓ ਵੀ ਜਿਹੜਾ ਅਜਵਾਇਣ ਦਾ ਪਾਣੀ ਅਸੀਂ ਰਾਤ ਵੇਲੇ ਅਜਵਾਇਣ ਭਿਉਂ ਕੇ ਰੱਖੀ ਹੈ ਤੇ ਇਹਨੂੰ ਇਨਟੇਕ ਕਿਵੇਂ ਕਰਨਾ ਹੈ, ਕਿਹੜੇ ਵੇਲੇ ਇਹਨੂੰ ਪੀਣਾ ਹੈ ਔਰ ਪੀਣ ਤੋਂ ਬਾਅਦ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਵਿੱਚ ਸਾਡੇ ਬਜ਼ੁਰਗਾਂ ਨੂੰ ਜਿਹੜਾ ਆਰਾਮ ਮਿਲਣ ਵਾਲਾ ਹੈ?
ਬਿਲਕੁਲ। ਸਭ ਤੋਂ ਪਹਿਲੀ ਚੀਜ਼ ਜਿਹਦੇ 'ਚ ਆਰਾਮ ਮਿਲੇਗਾ ਉਹ ਹੈਗਾ ਤੁਹਾਡਾ ਢਿੱਡ, ਤੁਹਾਡਾ ਪੇਟ, ਤੁਹਾਡਾ ਯੂਰਿਕ ਐਸਿਡ, ਤੁਹਾਡੇ ਜੋੜ।
ਠੀਕ ਹੈ,
ਪਰ ਮੈਂ ਬੇਨਤੀ ਕਰੂੰਗਾ, ਬਹੁਤ ਸਾਰੀ ਸਾਡੀ ਯੰਗ ਜਨਰੇਸ਼ਨ ਵੀ ਦੇਖਦੀ ਹੈ, ਜਿਨ੍ਹਾਂ ਦੇ ਵਿੱਚ ਕੁਛ ਪ੍ਰੈਗਨੈਂਟ ਲੇਡੀਜ਼ ਵੀ ਹੁੰਦੀਆਂ ਨੇ, ਮਾਤਾਵਾਂ ਬਣਨ ਵਾਲੀਆਂ ਹੁੰਦੀਆਂ ਨੇ, ਉਹ ਇਹਦਾ ਸੇਵਨ ਨਾ ਕਰਨ।
ਠੀਕ
ਤੁਸੀਂ ਇੱਕ ਵਾਰੀ ਕਿਸੇ ਚੰਗੇ ਹਕੀਮ, vaid ਜਾਂ ਡਾਕਟਰ ਦੀ ਰਾਏ ਲੈ ਕੇ ਜ਼ਰੂਰ ਲੈ ਸਕਦੇ ਹੋ, ਪਰ ਇੱਕ ਵਾਰੀ ਰਾਏ ਲੈ ਲਿਓ, ਕਿਉਂਕਿ ਕੇਸ ਡਿਫਰੈਂਟ ਡਿਫਰੈਂਟ ਹੁੰਦੇ ਆ ਫਰੂਕੀ ਜੀ।
ਠੀਕ ਹੈ ਜੀ।
ਅਤੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਹੀ ਪਾਚਨ ਕਿਰਿਆ ਦੀ ਹੈ। ਜੇ ਪਾਚਨ ਕਿਰਿਆ ਉਹਨਾਂ ਦੀ ਤੰਦਰੁਸਤ ਹੋ ਜੇ ਤੇ ਮੈਂ ਕਹਿੰਦਾ ਫਰੂਕੀ ਜੀ, ਅਸੀਂ ਉਹ ਦਿਨ ਦੇਖਣਾ ਚਾਹੁੰਦੇ ਜਦੋਂ ਆਪਾਂ ਗਾਣਾ ਸੁਣਦੇ ਸੀ, ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ।
ਹੂੰ ਮਤਲਬ ਬਾਬੇ ਭੰਗੜਾ ਪਾਉਣ ਲੱਗ ਜਾਣਗੇ।
ਬਾਬੇ ਭੰਗੜਾ ਪਾਉਣ ਲੱਗ ਜਾਣਗੇ ਜਦੋਂ ਇਹ ਅਜਵਾਇਣ ਵਾਲਾ ਪਾਣੀ ਪੀਣਗੇ।
ਕਿਆ ਬਾਤ ਹੈ।
ਬਿਲਕੁਲ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਤੇ ਇਹਦਾ ਇਨਟੇਕ ਵੀ ਸਾਨੂੰ ਦੱਸ ਦਿਓ ਵੀ ਸਵੇਰੇ ਕਰਨਾ ਹੈ ਪਾਣੀ ਦਾ, ਰਾਤ ਨੂੰ ਭਿਉਂ ਕੇ ਦੁਪਹਿਰੇ ਕਰਨਾ ਹੈ, ਕਿਸ ਵੇਲੇ ਕਰਨਾ ਹੈ?
ਤੁਸੀਂ ਰਾਤ ਨੂੰ ਅਜਵਾਇਣ ਭਿਉਂ ਦੇਣੀ ਹੈ, ਬੜਾ ਸੌਖਾ ਜਿਹਾ ਨੁਕਤਾ ਹੈ। ਸਵੇਰ ਉੱਠ ਕੇ ਜੇ ਤਾਂ ਉਬਾਲਾ ਦੇ ਸਕਦੇ ਹੋ ਬਹੁਤ ਚੰਗੀ ਗੱਲ ਹੈ, ਨਹੀਂ ਦੇ ਸਕਦੇ ਉਦੋਂ ਵੀ ਚੰਗੀ ਗੱਲ ਹੈ।
ਠੀਕ,
ਤੁਸੀਂ ਮਨ 'ਤੇ ਲੋਡ ਨਹੀਂ ਪਾਉਣਾ, ਤੁਸੀਂ ਐਜ਼ it is ਇਹਨੂੰ ਪੀ ਲੈਣਾ। ਚਿੱਥ ਸਕਦੇ ਹੋ ਅਜਵਾਇਣ ਚਿੱਥ ਲਿਓ, ਨਹੀਂ ਚਿੱਥ ਸਕਦੇ ਕੋਈ ਦਿੱਕਤ ਵਾਲੀ ਗੱਲ ਨਹੀਂ, ਨਾ ਵੀ ਪੁਣਿਓ, ਤੁਸੀਂ ਦੰਦਾਂ ਨਾਲ ਹੀ ਪੁਣ ਲਿਓ।
ਹੁਣ ਲਿਓ। ਠੀਕ ਹੈ,
ਇੱਕ ਵਾਰੀ ਇਹਨੂੰ ਪੀਣਾ ਸ਼ੁਰੂ ਕਰੋ, ਸੱਤ ਅੱਠ ਦਿਨ ਲਗਾਤਾਰ ਇਹਨੂੰ ਪੀ ਕੇ ਦੇਖੋ, ਤੁਸੀਂ ਆਪ ਮੈਨੂੰ ਦੁਆਵਾਂ ਦਿਓਗੇ। ਅਤੇ ਜਦੋਂ ਚੀਜ਼ਾਂ ਕਾਰੀਗਰ ਸਾਬਤ ਹੁੰਦੀਆਂ ਨੇ ਫਰੂਕੀ ਜੀ, ਤੇ ਆਪ ਹੀ ਪਰਮਾਤਮਾ ਉਸ ਤਰ੍ਹਾਂ ਦੀ ਬਰਕਤ ਬਖਸ਼ਦਾ।
ਬਿਲਕੁਲ ਦਵਾਂਗੇ ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਸਾਡੇ ਨਾਲ ਮੁੜ ਤੋਂ ਸਾਂਝੀ ਕਰਨ ਵਾਸਤੇ। ਸੋ ਇਹ ਸਨ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਨਾਲ ਜਿਹੜਾ ਇਹ ਅਜਵਾਇਣ ਵਾਲਾ ਪਾਣੀ ਹੈ ਸਾਡੇ ਬਜ਼ੁਰਗਾਂ ਦਾ ਜੀਵਨ ਸਾਥੀ ਬਣ ਸਕਦਾ ਹੈ ਮਹਾਰਾਜਾ ਸ਼ਾਹੀ ਸ਼ਰਬਤ ਦੀ ਤਰ੍ਹਾਂ। ਸੋ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਦੇ ਬਜ਼ੁਰਗਾਂ ਨੂੰ ਖਾਸ ਕਰਕੇ ਪੇਟ ਦੀਆਂ ਪ੍ਰੋਬਲਮਾਂ, ਪੇਟ ਦੀਆਂ ਦਿੱਕਤਾਂ ਰਹਿੰਦੀਆਂ ਨੇ। ਔਰ ਯੋਧਾ ਸਿੰਘ ਦਾ ਕਹਿਣਾ ਹੈ ਕਿ ਜੇਕਰ ਇਹ ਪਾਣੀ ਜਵਾਨ ਬੰਦੇ ਜਾਂ ਜਵਾਨ ਸਾਡੀਆਂ ਭੈਣਾਂ ਪੀਣਾ ਸ਼ੁਰੂ ਕਰ ਦੇਣ ਤਾਂ ਉਹ ਉਮਰ ਤੋਂ ਪਹਿਲਾਂ ਜਿਹੜਾ ਬੁਢਾਪੇ ਵਾਲੇ ਸੰਕੇਤ ਹੈਗੇ ਨੇ ਲੀਵਰ ਦੇ ਮਾਮਲੇ ਦੇ ਵਿੱਚ, ਪੇਟ ਦੇ ਮਾਮਲੇ ਦੇ ਵਿੱਚ, ਉਹਨਾਂ ਨੂੰ ਆਉਣੇ ਕੁਛ ਹੀ ਦਿਨਾਂ ਦੇ ਵਿੱਚ ਬੰਦ ਹੋ ਜਾਣਗੇ ਤੇ ਸਾਰਾ ਦਿਨ ਉਹਨਾਂ ਦਾ ਜਿਹੜਾ ਮਨ ਹੈਗਾ, ਤਨ ਹੈਗਾ, ਉਹ ਤਰੋਤਾਜ਼ਾ ਰਹਿ ਸਕਦਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤੇ ਅਸੀਂ ਨੰਬਰ ਦਿੱਤਾ ਜਿਹੜੀ ayurveda ਦੀ ਪ੍ਰਬੰਧਕ ਜਿਹੜੀ ਟੀਮ ਹੈਗੀ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਰੋਜ਼ਾਨਾ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਅਪਾਇੰਟਮੈਂਟ ਲੈ ਕੇ ਤੁਸੀਂ ਲੁਧਿਆਣੇ ਗਿੱਲਾਂ ਵਾਲੀ ਨਹਿਰ ਤੇ ਆ ਕੇ ਯੋਧਾ ਜੀ ਨੂੰ ਮਿਲ ਵੀ ਸਕਦੇ ਹੋ ਔਰ ਇਹਨਾਂ ਨਾਲ ਆਪਣੀ ਦਿੱਕਤ ਸਮੱਸਿਆਵਾਂ ਸਾਂਝੇ ਵੀ ਕਰ ਸਕਦੇ ਹੋ। ਧੰਨਵਾਦ।